ਆਓ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠੀ ਸਾਧ ਸੰਗਤ ਜੀ, ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਪਵਿੱਤਰ ਯਾਦ ਨੂੰ ਮੁੱਖ ਰੱਖ ਕੇ ਸਾਧ ਸੰਗਤ ਜੀ ਜੋ ਸਮਾਗਮ ਉਲੀਕਿਆ ਹੈ। ਤੇ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਹੁਕਮਨਾਮੇ ਦੀ ਵਿਚਾਰ ਕਰ ਲਈਏ ਸਾਧ ਸੰਗਤ ਜੀ, ਫਿਰ ਗੁਰੂ ਦੇ ਪਿਆਰਿਓ ਆਪਾਂ ਪਾਤਸ਼ਾਹ ਜੀ ਦੀਆਂ ਵਡਿਆਈਆਂ ਕਰਦੇ ਹਾਂ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਅੱਜ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ, ਤੀਸਰੀ ਜੋਤ ਤੀਸਰੇ ਗੁਰੂ ਨਾਨਕ ਸਾਹਿਬ ਜੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਸਾਡੀ ਝੋਲੀ ਦੇ ਵਿੱਚ ਸਾਧ ਸੰਗਤ ਜੀ, ਉਹ ਸਾਧ ਸੰਗਤ ਜੀ ਵਸਤੂ ਪਾਉਂਦੇ ਨੇ ਜਿਹੜੀ ਸਾਨੂੰ ਦਰਗਾਹ ਤੱਕ ਸਾਧ ਸੰਗਤ ਜੀ ਲਿਜਾਂਦੀ ਹੈ, ਜਿਹਦੇ ਕੋਲੋਂ ਸਾਨੂੰ ਸੁੱਖ ਪ੍ਰਾਪਤ ਹੁੰਦੇ ਹੈ, ਸਾਨੂੰ ਸੁਖੀ ਕਰਨ ਦੇ ਵਾਸਤੇ, ਸਾਨੂੰ ਸੁੱਖ ਦੇਣ ਵਾਸਤੇ, ਸਾਨੂੰ ਖੁਸ਼ੀਆਂ ਦੇ ਵਿੱਚ ਰਹਿਣ ਵਾਸਤੇ ਸਾਧ ਸੰਗਤ ਜੀ ਆਪ ਜੀ ਆਪਣੇ ਅਮੁੱਲੇ ਬਚਨ ਦੱਸਦੇ ਨੇ। ਸਾਧ ਸੰਗਤ ਜੀ, ਆਓ ਆਪਾਂ ਵਿਚਾਰ ਕਰੀਏ। ਸਾਰੀਆਂ ਸੰਗਤਾਂ ਚੌਂਕੜੇ ਮਾਰ ਕੇ ਸਾਧ ਸੰਗਤ ਜੀ ਉਹਨਾਂ ਦਾ ਧਿਆਨ ਧਰੀਏ, ਗੁਰੂ ਪਾਤਸ਼ਾਹ ਜੀ ਬਖਸ਼ਾ ਕਰਨ। ਇੱਕ ਵਾਰੀ ਆਖੋ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ। ਇੱਕ ਵਾਰੀ ਫੇਰ ਆਖੋ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਆਓ ਸਾਧ ਸੰਗਤ ਜੀ, ਆਪਾਂ ਸ਼ਬਦ ਦੀ ਵਿਚਾਰ ਕਰੀਏ। ਗੁਰੂ ਪਾਤਸ਼ਾਹ ਜੀ ਸਾਨੂੰ ਕਿੰਨਾ ਸੋਹਣਾ ਉਪਦੇਸ਼ ਕਰਦੇ ਨੇ, ਗੁਰੂ ਸਾਹਿਬ ਜੀ ਬਖਸ਼ਾਂ ਕਰਦੇ ਨੇ। ਸਾਧ ਸੰਗਤ ਜੀ, ਸਰਵਣ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਜੀ। ਸ੍ਰੀ ਰਾਗ ਮਹੱਲਾ ਤੀਜਾ। ਘਰ ਹੀ ਸੌਦਾ ਪਾਈਐ, ਅੰਤਰ ਸਭ ਵਥ ਹੋਏ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਘਰ ਹੀ ਸੌਦਾ ਪਾਈਐ, ਅੰਤਰ ਸਭ ਵਥ ਹੋਏ। ਕਹਿੰਦੇ ਨੇ ਭਾਈ ਕਿਤੇ ਜਾਣ ਦੀ ਲੋੜ ਨਹੀਂ, ਤੂੰ ਘਰੇ ਸਮਾਧੀ ਲਾ ਲਾ, ਤੇਰੇ ਹਿਰਦੇ ਵਿੱਚ ਉਹ ਸੁੰਨ ਸਮਾਧੀਆਂ, ਬਹੁਤ ਵੱਡੇ ਵੱਡੇ ਖਜ਼ਾਨੇ ਤੇਰੇ ਹਿਰਦੇ ਵਿੱਚ ਹੀ ਹੈ, ਤੇਰੇ ਖੁਦ ਸਰੀਰ ਦੇ ਵਿੱਚ ਹੀ ਹੈ, ਤੂੰ ਬਾਹਰ ਨਾ ਭਾਲ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਤੂੰ ਬਾਹਰ ਨਾ ਭਟਕ, ਸਭ ਕੁਛ ਤੇਰੇ ਅੰਦਰ ਹੀ ਹੈ। ਘਰ ਹੀ ਸੌਦਾ ਪਾਈਐ, ਤੇਰੇ ਘਰ ਦੇ ਅੰਦਰ, ਤੇਰੇ ਹਿਰਦੇ ਦੇ ਅੰਦਰ ਹੀ ਹੈ ਸਾਧ ਸੰਗਤ ਜੀ। ਤੇ ਗੁਰੂ ਸਾਹਿਬ ਜੀ ਕਹਿੰਦੇ ਅੰਤਰ ਸਭ ਵਥ ਹੋਈ, ਤੇਰੇ ਅੰਦਰ ਹੀ ਸਭ ਕੁਛ ਹੈ। ਅੱਗੇ ਬਖਸ਼ਿਸ਼ਾਂ ਕਰਦੇ ਨੇ, ਖਿਨ ਖਿਨ ਨਾਮ ਸਮਾਲੀਐ, ਗੁਰਮੁਖ ਪਾਵੈ ਕੋਏ। ਗੁਰੂ ਅਮਰਦਾਸ ਜੀ ਕਹਿੰਦੇ ਤੂੰ ਵਾਰ-ਵਾਰ ਉਸ ਪਰਮਾਤਮਾ ਨੂੰ ਜਪਣਾ ਕਰ, ਵਾਰ-ਵਾਰ ਸਾਧ ਸੰਗਤ ਜੀ, ਬਸ ਉਹਦਾ ਨਾਮ ਧਿਆਈ ਚੱਲ, ਧਿਆਈ ਚੱਲ। ਧਿਆਉਣਾ ਕਿਹਦਾ? ਇੱਕ ਦਾ ਸਾਧ ਸੰਗਤ ਜੀ। ਜੋ ਸਾਧ ਸੰਗਤ ਜੀ ਜਲ ਥਲ ਦੇ ਵਿੱਚ, ਜਰੇ ਜਰੇ ਵਿੱਚ, ਕਣ ਕਣ ਦੇ ਵਿੱਚ ਸਾਧ ਸੰਗਤ ਜੀ, ਸਾਧ ਸੰਗਤ ਜੀ ਜਿਤਨੀ ਵੀ ਬਨਸਪਤੀ ਹੈ, ਇੱਥੋਂ ਤੱਕ ਲਾ ਲਓ ਕਿ ਘਟ ਘਟ ਮੈਂ ਹਰਜੂ ਬਸੈ ਸੰਤਨ ਕੋ ਉਪਕਾਰ। ਘਟ ਘਟਾਂ ਦੇ ਵਿੱਚ ਉਹ ਪਰਮਾਤਮਾ ਵਸਦਾ ਹੈ। ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ, ਉਹਨੂੰ ਖਿਨ ਖਿਨ ਸਾਧ ਸੰਗਤ ਜੀ ਸਿਮਰੀ ਜਾਣਾ। ਅੱਗੇ ਬਖਸ਼ਿਸ਼ਾਂ ਕਰਦੇ ਨੇ, ਨਾਮ ਨਿਧਾਨ ਖੁੱਟ ਹੈ, ਵਡ ਭਾਗ ਪ੍ਰਾਪਤ ਹੋਏ। ਇਹ ਜਿਹੜਾ ਨਾਮ ਦਾ ਖਜ਼ਾਨਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕਹਿੰਦੇ ਭਾਈ ਇਹ ਐਡਾ ਵੱਡਾ ਸਾਧ ਸੰਗਤ ਜੀ, ਤਾਂ ਕਿ ਗੁਰੂ ਦੇ ਪਿਆਰਿਓ ਇਹਦੇ ਵਿੱਚ ਕੋਈ ਤੋਟ ਨਹੀਂ ਆਉਂਦੀ। ਸਾਧ ਸੰਗਤ ਜੀ ਤੋਟ ਨਹੀਂ ਆਉਂਦੀ। ਫਿਰ ਇਹ ਸਭ ਕੁਛ ਜੇ ਤੂੰ ਸਿਮਰੀ ਜਾਏਗਾ ਤੇ ਪਰਮਾਤਮਾ ਸੱਚੇ ਪਾਤਸ਼ਾਹ ਤੇਰੀਆਂ ਖੁਸ਼ੀਆਂ ਨਾਲ ਝੋਲੀਆਂ ਭਰ ਦਊਗਾ। ਅੱਗੇ ਬਖਸ਼ਿਸ਼ਾਂ ਕਰਦੇ ਨੇ ਸਾਧ ਸੰਗਤ ਜੀ, ਮੇਰੇ ਮਨ ਤਜ ਨਿੰਦਾ ਹਉਮੈ ਹੰਕਾਰ। ਆਹ ਗੱਲ ਯਾਦ ਰੱਖਣੀ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਨਿਤਨੇਮ ਕਰਦੇ ਆ ਜਾਂ ਖੰਡੇ ਵਾਲੇ ਬਾਪੂ ਨੂੰ ਧਿਆਉਂਦੇ ਆ, ਯਾਦ ਕਰਦੇ ਆ, ਜਦੋਂ ਬਾਣੀ ਪੜ੍ਹਦੇ ਆ, ਅੰਮ੍ਰਿਤ ਵੇਲੇ ਉੱਠਦੇ ਆ, ਗੁਰੂ ਸਾਹਿਬ ਜੀ ਕਹਿੰਦੇ ਨੇ ਮੇਰੇ ਮਨ, ਆਪਣੇ ਮਨ ਨੂੰ ਕਹਿਣਾ, ਆਪਣੇ ਆਪ ਨੂੰ, ਜਿੰਨੀਆਂ ਵੀ ਸੰਗਤਾਂ ਬੈਠੀਆਂ ਸਾਧ ਸੰਗਤ ਜੀ, ਆਪਣੇ ਆਪਣੇ ਮਨ ਨੂੰ ਕਹਿਣਾ, ਮੇਰੇ ਮਨ ਤਜ ਨਿੰਦਾ, ਤੂੰ ਨਿੰਦਾ ਕਰਨੀ ਛੱਡ ਦੇ, ਤੂੰ ਹਉਮੈ ਕਰਨੀ ਛੱਡ ਦੇ। ਜੇ ਤੂੰ ਨਿੰਦਾ ਕਰਦਾ ਤੇਰਾ ਕੀਤਾ ਕਰਾਇਆ ਸਾਰਾ ਬਿਰਥ ਜਾ ਵੜਦਾ। ਅਤੇ ਜੇ ਤੂੰ ਹਉਮੈ ਕਰਦਾ, ਹੰਕਾਰ ਕਰਦਾ, ਤੇ ਇਹ ਵੀ ਮਾੜਾ। ਗੁਰੂ ਸਾਹਿਬ ਜੀ ਕਹਿੰਦੇ ਨਹੀਂ ਭਾਈ, ਫਿਰ ਵੀ ਗੱਲ ਨਹੀਂ ਬਣਨੀ, ਫਿਰ ਵੀ ਤੇਰਾ ਜਪਿਆ ਬੇਅਰਥ ਹੈ ਸਾਧ ਸੰਗਤ ਜੀ। ਅੱਗੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਹਰ ਜੀਉ ਸਦਾ ਧਿਆਏ ਤੂੰ ਗੁਰਮੁਖ ਏਕੰਕਾਰ। ਇੱਕ ਦਿਨ ਕਿੰਨਾ ਚਿਰ ਗੁਰੂ ਸਾਹਿਬ ਨੇ ਕਹਿੰਦੇ ਧਿਆਉਣਾ ਹੈ, ਗੁਰੂ ਪਾਤਸ਼ਾਹ ਜੀ ਦੱਸਦੇ ਨੇ। ਆਪਾਂ ਕਹਿੰਦੇ ਬਾਬਾ ਜੀ ਚਾਲੀ ਦਿਨ ਕਰ ਲਈਏ, ਕਿੰਨੇ ਦਿਨ, ਇਕਤਾਲੀ ਦਿਨ ਕਰ ਲਈਏ ਬਾਬਾ ਜੀ, ਅਸੀਂ ਸਵਾ ਦੋ ਮਹੀਨੇ ਕਰ ਲਈਏ, ਢਾਈ ਮਹੀਨੇ ਕਰ ਲਈਏ। ਨਹੀਂ ਭਾਈ, ਗੁਰੂ ਪਾਤਸ਼ਾਹ ਜੀ ਕਹਿੰਦੇ ਹਰ ਜੀਉ ਸਦਾ ਧਿਆਏ ਤੂੰ, ਤੂੰ ਆਪਣੇ ਜੀਉ ਆਪਣੇ ਹਿਰਦੇ ਦੇ ਨਾਲ ਚਿੱਤ ਲਾ ਕੇ ਆਪਣੇ ਹਿਰਦੇ ਦੇ ਵਿੱਚ ਗੁਰਮੁਖ ਧਿਆਏ ਤੂੰ ਏਕੰਕਾਰ। ਸਾਧ ਸੰਗਤ ਜੀ ਇੱਕੋ ਨੂੰ ਧਿਆਉਣਾ, ਦੂਜਾ ਕਾਹੇ ਸਿਮਰਿਆ ਜੰਮੇ ਤੇ ਮਰ ਜਾਏ, ਇੱਕੋ ਹੀ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ। ਸਾਧ ਸੰਗਤ ਜੀ ਚਿੱਤ ਲਾ ਕੇ ਆਪਣੇ ਦਿਲ ਦੇ ਨਾਲ, ਜੀ ਦੇ ਨਾਲ, ਜਿਵੇਂ ਸਾਧ ਸੰਗਤ ਜੀ ਮਾਤਾ ਆਪਣੇ ਬੱਚੇ ਨੂੰ ਯਾਦ ਰੱਖਦੀ ਹੈ, ਪੰਘੂੜੇ ਵਿੱਚ ਪਏ ਨੂੰ ਯਾਦ ਰੱਖਦੀ ਹੈ, ਬਾਹਰ ਗਏ ਨੂੰ ਯਾਦ ਰੱਖਦੀ ਹੈ। ਇਸ ਤਰ੍ਹਾਂ ਕਰਕੇ ਤੂੰ ਦਿਲ ਲਾ ਕੇ ਇੱਕੋ ਪਰਮੇਸ਼ਰ ਨੂੰ ਸਿਮਰਨਾ ਭਾਈ, ਜਿਹੜਾ ਜਲ ਥਲ ਰਿਹਾ ਸਮਾਏ। ਸਾਧ ਸੰਗਤ ਜੀ, ਇੱਕ ਪਰਮਾਤਮਾ ਨੂੰ ਸਿਮਰਨਾ, ਉਹਦੀ ਸ਼ਰਨ ਵਿੱਚ ਪੈਣਾ। ਸਾਧ ਸੰਗਤ ਜੀ, ਇੱਥੋਂ ਰਹਾਉ ਕਹਿ ਕੇ ਸਾਧ ਸੰਗਤ ਜੀ ਅੱਗੇ ਬਖਸ਼ਾਂ ਕਰਦੇ ਨੇ। ਗੁਰਮੁਖਾਂ ਕੇ ਮੁਖ ਉਜਲੇ ਗੁਰ ਸ਼ਬਦੀ ਵਿਚਾਰ। ਸਾਧ ਸੰਗਤ ਜੀ, ਫਿਰ ਉਹ ਗੁਰਮੁਖ ਬਣ ਜਾਂਦੇ ਆ। ਕਦੋਂ ਬਣਦੇ ਆ? ਜਦੋਂ ਦੇਹੀਆਂ ਨੂੰ ਛੱਡ ਕੇ, ਸਮਾਧਾਂ ਨੂੰ ਛੱਡ ਕੇ, ਕਬਰਾਂ ਨੂੰ ਛੱਡ ਕੇ ਉਹ ਸ਼ਬਦ ਦੀ ਵਿਚਾਰ ਕਰਦੇ ਆ। ਗੁਰੂ ਅਮਰਦਾਸ ਜੀ ਕਹਿੰਦੇ, ਭਾਈ ਤੂੰ ਸ਼ਬਦ ਦੀ ਵਿਚਾਰ ਕਰਿਆ ਕਰ। ਜਿਵੇਂ ਸਾਧ ਸੰਗਤ ਜੀ ਆਪਾਂ ਦੋਹਰੇ ਵਿੱਚ ਪੜ੍ਹਦੇ ਆ ਨਾ, ਜੋ ਪ੍ਰਭੂ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲਈ। ਸਾਧ ਸੰਗਤ ਜੀ, ਜਿਹੜੇ ਸ਼ਬਦ ਦੀ ਖੋਜ ਕਰਦੇ ਆ, ਸ਼ਬਦ ਦੀ ਵਿਚਾਰ ਕਰਦੇ ਆ, ਗੁਰੂ ਪਾਤਸ਼ਾਹ ਜੀ ਅਮਰਦਾਸ ਜੀ ਕਹਿੰਦੇ ਨੇ ਉਹਨਾਂ ਦੇ ਮੁਖ ਉਜਲੇ ਹੋ ਜਾਂਦੇ। ਭਾਈ ਗੁਰ ਸ਼ਬਦ ਦੀ ਵਿਚਾਰ, ਉਹ ਸ਼ਬਦ ਦੇ ਨਾਲ ਜੁੜੇ ਆ, ਸ਼ਬਦ ਦੀ ਵਿਚਾਰ ਕਰਦੇ ਆ। ਜੋ ਵੀ ਉਹਨਾਂ ਨੇ ਘਰ ਦੇ ਵਿੱਚ ਸਮਾਗਮ ਕਰਾਉਣਾ ਸਾਧ ਸੰਗਤ ਜੀ, ਕੋਈ ਸਾਧ ਸੰਗਤ ਜੀ ਖੁਸ਼ੀ ਦਾ, ਗਮੀ ਦਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸ਼ਬਦ ਦੇ ਨਾਲ ਵਿਚਾਰ ਕਰਦੇ ਆ ਭਾਈ। ਇਸ ਤਰ੍ਹਾਂ ਕਰਕੇ ਆ, ਉਹ ਕੋਈ ਤਾਗੇ ਤਵੀਤ ਲਿਆ ਕੇ ਨਹੀਂ ਡੋਲਿਆਂ ਨਾਲ ਬੰਨ੍ਹਦੇ ਸਾਧ ਸੰਗਤ ਜੀ, ਉਹ ਸ਼ਬਦ ਦੀ ਵਿਚਾਰ ਕਰਦੇ ਆ। ਅੱਗੇ ਹਲਤ ਪਲਤ ਸੁਖ ਪਾਇੰਦੇ ਜਪ ਜਪ ਹਿਰਦੈ ਮਰਾਰ। ਉਹ ਹਲਤ ਪਲਤ ਸੁਖ ਪਾਇੰਦੇ ਸਾਧ ਸੰਗਤ ਜੀ, ਸੁੱਖ ਕਿਵੇਂ ਪਾਉਂਦੇ ਆ? ਉਹ ਸਾਧ ਸੰਗਤ ਜੀ ਕੋਈ ਨਾਰੀਅਲ ਚ ਰਸਤੇ ਵਿੱਚ ਰੱਖ ਕੇ ਨਹੀਂ ਪਾਉਂਦੇ, ਕੋਈ ਕਾਲਾ ਕੱਪੜਾ ਬੰਨ੍ਹ ਕੇ ਤਾਰਤਾ ਸਾਧ ਸੰਗਤ ਜੀ ਆਏਂ ਸੁੱਖ ਨਹੀਂ ਪਾਉਂਦੇ। ਜਪ ਜਪ ਹਿਰਦੈ ਮਰਾਰ, ਉਹ ਪਰਮਾਤਮਾ ਦਾ ਨਾਮ ਜਪੀ ਜਾਂਦੇ ਆ, ਜਪੀ ਜਾਂਦੇ ਆ। ਸਾਧ ਸੰਗਤ ਜੀ ਆਪਣੇ ਹਿਰਦੇ ਦੇ ਵਿੱਚ ਚੱਲਦਾ ਹੀ ਰਹਿੰਦਾ ਉਹਦਾ ਨਾਮ, ਚੱਲਦਾ ਹੀ ਰਹਿੰਦਾ। ਸਾਧ ਸੰਗਤ ਜੀ ਅੱਗੇ ਬਖਸ਼ਾਂ ਕਰਦੇ ਨੇ, ਘਰ ਹੀ ਵਿੱਚ ਮਹਿਲ ਪਾਈਐ ਗੁਰ ਸ਼ਬਦੀ ਵਿਚਾਰ। ਫਿਰ ਇੱਥੇ ਕਹਿੰਦੇ ਆ ਕਿ ਗੁਰੂ ਸਾਹਿਬ ਜੀ ਬਖਸ਼ਾਂ ਕਰਦੇ, ਘਰ ਹੀ ਵਿੱਚ ਮਹਿਲ ਪਾਈਐ, ਆਪਣੇ ਹਿਰਦੇ ਵਿੱਚ ਹੀ ਸਾਧ ਸੰਗਤ ਜੀ ਉਹਦਾ ਮਹਿਲ ਬਣਾਇਆ ਹੋਇਆ। ਸਾਧ ਸੰਗਤ ਜੀ ਗੁਰ ਸ਼ਬਦ ਦੀ ਵਿਚਾਰ, ਉਹ ਉਹਦੀਆਂ ਵਿਚਾਰਾਂ ਦੇ ਨਾਲ, ਉਹ ਪਰਮਾਤਮਾ ਦੇ ਗੁਣਾਂ ਦੇ ਨਾਲ ਸਾਧ ਸੰਗਤ ਜੀ ਸਾਡਾ ਹਿਰਦਾ ਭਰਿਆ ਪਿਆ, ਭਰਿਆ ਪਿਆ। ਬਸ ਉਹਨਾਂ ਦੇ ਗੁਣਾਂ ਦੇ ਸਾਧ ਸੰਗਤ ਜੀ ਜਦੋਂ ਸਾਨੂੰ ਪਤਾ ਲੱਗ ਗਿਆ, ਸਾਧ ਸੰਗਤ ਜਦੋਂ ਸਾਨੂੰ ਪਤਾ ਲੱਗ ਗਿਆ, ਫਿਰ ਅਸੀਂ ਬਾਹਰ ਭਟਕਣਾ ਬੰਦ ਕਰ ਦਿਆਂਗੇ, ਹੋਰਾਂ ਨੂੰ ਵੀ ਰੋਕਾਂਗੇ। ਸਾਧ ਸੰਗਤ ਜੀ ਆਪਣੇ ਹਿਰਦੇ ਦੇ ਵਿੱਚ ਵਿਚਾਰ ਕਰਨੀ ਹੈ ਕਿ ਘਟ ਘਟ ਮੈਂ ਹਰਿ ਜੂ ਬਸੈ ਸੰਤਨ ਕਹਿ ਪੁਕਾਰ। ਹਰ ਜੀਉ ਤੁਧ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ, ਉਹਦੀ ਜੋਤ ਤੇਰੇ ਅੰਦਰ ਆ। ਸਾਧ ਸੰਗਤ ਜੀ ਅੱਗੇ ਗੁਰੂ ਸਾਹਿਬ ਜੀ ਬਖਸ਼ਾਂ ਕਰਦੇ ਨੇ, ਸਤਿਗੁਰ ਤੇ ਜੋ ਮੂੰਹ ਫੇਰੈ ਮੱਥੇ ਤਿਨ ਕਾਲੇ। ਜਿਹੜੇ ਸਾਧ ਸੰਗਤ ਜੀ ਬਾਣੀ ਨੂੰ ਛੱਡ ਕੇ, ਸ਼ਬਦ ਨੂੰ ਛੱਡ ਕੇ ਸਾਧ ਸੰਗਤ ਜੀ ਮੂੰਹ ਫੇਰ ਲੈਂਦੇ ਆ, ਸਾਨੂੰ ਨਹੀਂ ਇਹ ਚੀਜ਼ਾਂ ਚੰਗੀਆਂ ਲੱਗਦੀਆਂ, ਸਾਨੂੰ ਤਾਂ ਬਸ ਦੂਜੇ ਕੰਮ ਹੀ ਚੰਗੇ ਲੱਗਦੇ ਆ। ਡੀ ਜੇ ਲਾ ਲਓ ਸਾਧ ਸੰਗਤ ਜੀ, ਘਰਾਂ ਦੇ ਵਿੱਚ ਆਵਾਜ਼ ਉੱਚੀ ਕਰ ਲਓ ਬਸ। ਸਾਧ ਸੰਗਤ ਜੀ ਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦੇ ਮੱਥੇ ਭ੍ਰਿਸ਼ਟੇ ਰਹਿੰਦੇ ਚੌਵੀ ਘੰਟੇ, ਉਹਨਾਂ ਦੇ ਸਾਧ ਸੰਗਤ ਜੀ ਮੱਥੇ ਭ੍ਰਿਸ਼ਟੇ ਰਹਿੰਦੇ ਆ।
ਅਨਦਿਨ ਦੁੱਖ ਕਮਾਵਦੇ ਨਿਤ ਜੋਹੇ ਜਮ ਜਾਲੇ। ਉਹ ਸਾਧ ਸੰਗਤ ਜੀ ਰਾਤ ਦਿਨ ਦੁੱਖਾਂ ਦੇ ਵਿੱਚ ਹੀ ਫਸੇ ਰਹਿੰਦੇ ਆ। ਸਾਧ ਸੰਗਤ ਜੀ ਉਹ ਦੁੱਖਾਂ ਦੇ ਵਿੱਚ ਹੀ ਸਾਧ ਸੰਗਤ ਜੀ ਫਸੇ ਰਹਿੰਦੇ ਆ। ਉਹਨਾਂ ਨੂੰ ਸਾਧ ਸੰਗਤ ਜੀ ਜਿਹੜੇ ਜੰਮ ਆ ਉਹੀ ਸਤਾਉਂਦੇ ਆ। ਜੰਮ ਕੀ ਸਾਧ ਸੰਗਤ ਜੀ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਧ ਸੰਗਤ ਜੀ ਇਹੋ ਹੀ ਸਤਾਉਂਦੇ ਰਹਿੰਦੇ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਅੱਗੇ ਬਖਸ਼ਾਂ ਕਰਦੇ ਨੇ, ਸੁਪਨੇ ਸੁਖ ਨਾ ਦੇਖਣੀ ਬਹੁ ਚਿੰਤਾ ਪਰਜਾਲੇ। ਗੁਰੂ ਪਾਤਸ਼ਾਹ ਅਮਰਦਾਸ ਜੀ ਕਹਿੰਦੇ ਆ ਉਹਨਾਂ ਨੂੰ ਸੁਪਨੇ ਦੇ ਵਿੱਚ ਵੀ ਸੁੱਖ ਨਹੀਂ ਨਸੀਬ ਹੁੰਦਾ ਗਾ। ਸੁੱਖ ਹੁਣੇ ਸੁੱਖ ਸਮਾਪ ਕਰਨਾ ਸਾਧ ਸੰਗਤ ਜੀ, ਸੁਪਨੇ ਦੇ ਵਿੱਚ ਵੀ ਸੁੱਖ ਪ੍ਰਾਪਤ ਨਹੀਂ ਹੁੰਦਾ। ਬਹੁਤ ਚਿੰਤਾ ਪਰਜਾਲੇ, ਰਾਤ ਦਿਨ ਚਿੰਤਾ ਦੇ ਵਿੱਚ ਸਾਧ ਸੰਗਤ ਜੀ ਡੁੱਬੇ ਰਹਿੰਦੇ ਆ, ਚਿੰਤਾ ਦੇ ਵਿੱਚ ਡੁੱਬੇ ਰਹਿੰਦੇ ਆ। ਅੱਗੇ ਬਖਸ਼ਾਂ ਕਰਦੇ ਨੇ, ਸਭਨਾ ਕਾ ਦਾਤਾ ਏਕ ਹੈ ਆਪੇ ਬਖਸ਼ ਕਰੇ। ਇੱਥੇ ਹੁਣ ਕਹਿੰਦੇ ਆ ਸਾਧ ਸੰਗਤ ਜੀ, ਤੁਸੀਂ ਦੇਖੋ ਗੁਰੂ ਸਾਹਿਬ ਜੀ ਕਿਵੇਂ ਚਾਨਣਾ ਪਾਉਂਦੇ। ਗੁਰੂ ਅਮਰਦਾਸ ਜੀ ਕਹਿੰਦੇ ਸਭਨਾ ਕਾ ਦਾਤਾ ਏਕ ਹੈ। ਹੁਣ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਕਹਿੰਦੇ ਨਾ, ਦੂਜਾ ਕਾਹੇ ਸਿਮਰੀਐ ਜੰਮੇ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ। ਜਿਵੇਂ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਇੱਥੇ ਸਾਧ ਸੰਗਤ ਜੀ ਜਿਵੇਂ ਜਪਜੀ ਸਾਹਿਬ ਦੇ ਵਿੱਚ ਵੀ ਕਹਿੰਦੇ ਗੁਰੂ ਸਾਹਿਬ ਜੀ ਜੀ ਉੱਥੇ ਵੀ ਮੋਹਰਾਂ ਲਾਉਂਦੇ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਇੱਥੇ ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਸਭਨਾ ਕਾ ਦਾਤਾ ਏਕ ਹੈ ਆਪੇ ਬਖਸ਼ ਕਰੇ। ਭਾਈ ਉਹ ਪਰਮਾਤਮਾ ਅਕਾਲ ਪੁਰਖ ਇੱਕ ਹੈ, ਦੂਜਾ ਹੋ ਨਹੀਂ ਸਕਦਾ। ਉਹ ਸਾਰਿਆਂ ਦੇ ਉੱਤੇ ਬਖਸ਼ ਕਰਦਾ ਸੱਚੇ ਪਾਤਸ਼ਾਹ ਮਹਾਰਾਜ ਸਾਰਿਆਂ ਨੂੰ ਦੇਖਦਾ। ਸਾਧ ਸੰਗਤ ਜੀ ਕਹਿਣਾ ਕਛੂ ਨਾ ਜਾਵਈ ਜਿਸ ਭਾਵੈ ਤਿਸ ਦੇ। ਉਹਦੀਆਂ ਵਡਿਆਈਆਂ ਨੂੰ ਸਾਧ ਸੰਗਤ ਜੀ ਕੀ ਆਪਾਂ ਗਾਇਨ ਕਰ ਲਾਂਗੇ? ਸਾਧ ਸੰਗਤ ਜੀ ਕੀ ਉਹਦੀਆਂ ਵਡਿਆਈਆਂ ਕਰ ਸਕਦੇ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਅੰਤਰਜਾਮੀ ਦੀਆਂ। ਸਾਧ ਸੰਗਤ ਜੀ ਕਹਿਣਾ ਕਛੂ ਨਾ ਜਾਵਈ ਜਿਸ ਭਾਵੈ ਤਿਸ ਦੇ, ਜਿਹਦੇ ਤੇ ਉਹਦੀ ਮਿਹਰ ਹੋ ਜਾਂਦੀ ਸਾਧ ਸੰਗਤ ਜੀ ਉਹੀ ਪਰਮਾਤਮਾ ਦਾ ਨਾਮ ਜਪਦਾ, ਉਹੀ ਸਤ ਸੰਗਤ ਕਰਦਾ। ਸਾਧ ਸੰਗਤ ਜੀ ਜਿਵੇਂ ਆਪਾਂ ਸਤ ਸੰਗਤ ਦੇ ਵਿੱਚ ਬੈਠੇ ਹਾਂ, ਉਹਦੀ ਮਿਹਰ ਦਾ ਸਦਕਾ ਬੈਠੇ ਹਾਂ ਸਾਧ ਸੰਗਤ ਜੀ, ਉਹਨਾਂ ਨੂੰ ਸਾਧ ਸੰਗਤ ਜੀ ਮਿਹਰ ਦੇ ਪਾਤਰ ਬਣਾਇਆ ਹੈ। ਅੱਗੇ ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਨਾਨਕ ਗੁਰਮੁਖ ਪਾਈਐ ਆਪੇ ਜਾਣੈ ਸੋਏ। ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ ਕਿ ਭਾਈ ਉਹਨਾਂ ਨੂੰ ਪਰਮਾਤਮਾ ਉਹ ਆਪੇ ਹੀ ਮਿਹਰ ਦਾ ਸਦਕਾ ਸਾਧ ਸੰਗਤ ਜੀ ਉਹ ਗੁਰੂ ਸਾਹਿਬ ਜੀ ਦੀ ਸ਼ਰਨ ਪਿਆ ਮਿਲਾਪ ਕਰਵਾ ਦਿੰਦਾ ਹੈ। ਨਾਨਕ ਸਭ ਕੁਝ ਜਾਣਦਾ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਾਣਦਾ ਹੈ। ਆਓ ਸਾਧ ਸੰਗਤ ਜੀ ਆਪਾਂ ਇੰਨੀ ਕੁ ਹਾਜ਼ਰੀ ਸਾਧ ਸੰਗਤ ਜੀ ਭਰ ਗਏ। ਉਸ ਤੋਂ ਬਾਅਦ ਚ ਆਓ ਸਾਧ ਸੰਗਤ ਜੀ ਆਪਾਂ ਖੰਡੇ ਵਾਲੇ ਦੀਆਂ ਸਾਧ ਸੰਗਤ ਜੀ ਉਹਨਾਂ ਦੀਆਂ ਵਿਚਾਰਾਂ ਕਰੀਏ ਸਾਧ ਸੰਗਤ ਜੀ, ਬਖਸ਼ਿਸ਼ਾਂ ਕਰਨ ਗੁਰੂ ਸਾਹਿਬ ਜੀ। ਤੇ ਸਾਧ ਸੰਗਤ ਜੀ ਆਪਣੇ ਤੇ ਬਾਬਾ ਦੀਪ ਸਿੰਘ ਜੀ ਇਸ ਤਰ੍ਹਾਂ ਹੀ ਕਿਰਪਾ ਰੱਖਣ। ਇੱਕ ਸੰਗਤ ਨੂੰ ਬੇਨਤੀ ਆ ਸਾਧ ਸੰਗਤ ਜੀ, ਨਾਲ ਹੀ ਬੇਨਤੀ ਕਰ ਦਈਏ ਸਾਧ ਸੰਗਤ ਜੀ, ਫਿਰ ਆਪਾਂ ਬਾਬਾ ਦੀਪ ਸਿੰਘ ਜੀ ਦੀਆਂ ਵਡਿਆਈਆਂ ਬਖਸ਼ਿਸ਼ਾਂ ਕਰਦੇ ਹਾਂ ਸਾਧ ਸੰਗਤ ਜੀ ਕਿ ਹੁਣ ਗਰਮੀ ਦਾ ਮੌਸਮ ਆ ਗਿਆ ਸਾਧ ਸੰਗਤ ਜੀ, ਕੋਈ ਵੀ ਕੁੱਤਾ ਹੋਵੇ ਸਾਧ ਸੰਗਤ ਜੀ ਜਾਂ ਕੋਈ ਅਵਾਰਾ ਪਸ਼ੂ ਹੈ ਸਾਧ ਸੰਗਤ ਜੀ, ਉਹਨਾਂ ਨੂੰ ਸਾਧ ਸੰਗਤ ਜੀ ਕੋਈ ਪਾਣੀ ਦਾ ਇੰਤਜ਼ਾਮ ਕਰਕੇ ਸਾਧ ਸੰਗਤ ਜੀ ਰੱਖਣਾ ਆਪਾਂ ਸਾਧ ਸੰਗਤ ਜੀ, ਕਿਉਂਕਿ ਹੁਣ ਝੋਨੇ ਲੱਗ ਜਾਣੇ ਆ, ਲੋਕਾਂ ਨੇ ਤਾਰਾਂ ਵਲ ਦੇਣੀਆਂ। ਇਸ ਕਰਕੇ ਸਾਧ ਸੰਗਤ ਜੀ ਕੋਈ ਵੀ ਪਸ਼ੂ ਆ ਸਾਧ ਸੰਗਤ ਜੀ, ਕੋਈ ਗਾਂ ਹੈ, ਕੋਈ ਹੋਰ ਅਵਾਰਾ ਪਸ਼ੂ ਹੈ ਸਾਧ ਸੰਗਤ ਜੀ, ਅਵਾਰਾ ਪਸ਼ੂ ਸਾਧ ਸੰਗਤ ਜੀ, ਉਹਨਾਂ ਵਾਸਤੇ ਆਪਾਂ ਠੰਡੇ ਪਾਣੀ ਦਾ ਇੰਤਜ਼ਾਮ ਕਰਨਾ। ਭਾਵ ਕਿਸੇ ਗਾਂ ਨੂੰ ਮਾਰਨਾ ਨਹੀਂ ਸਾਧ ਸੰਗਤ ਜੀ, ਉਹਨੂੰ ਬਾਲਟੀ ਭਰ ਕੇ ਪਾਣੀ ਪਿਆਓ, ਤੁਹਾਡਾ ਹਿਰਦਾ ਸਾਧ ਸੰਗਤ ਜੀ ਠੰਡਾ ਹੋ ਜਾਊਗਾ। ਉਹਨੂੰ ਬਾਲਟੀ ਭਰ ਕੇ ਪਾਣੀ ਦੇ ਰੱਖੋਗੇ, ਤੁਹਾਡਾ ਹਿਰਦਾ ਠੰਡਾ ਹੋ ਜਾਊਗਾ। ਸਾਧ ਸੰਗਤ ਜੀ ਗੱਲਾਂ ਜਮਾਉਣ ਵਾਲੀਆਂ। ਕਿਸੇ ਕੁੱਤੇ ਨੂੰ ਸਾਧ ਸੰਗਤ ਜੀ ਕੋਈ ਰੋਟੀ ਦਾ ਸਾਧ ਸੰਗਤ ਜੀ ਕੋਈ ਇੱਕ ਅੱਧੀ ਪਕਾ ਲੈਂਦੇ ਆ, ਕੋਈ ਬੇਹੀ ਸੱਜਰੀ ਸਾਧ ਸੰਗਤ ਜੀ ਜ਼ਰੂਰ ਪਾਇਆ ਕਰੋ ਗੁਰੂ ਦੇ ਪਿਆਰਿਓ। ਕੁੰਡੇ ਭਰ ਕੇ ਪਾਣੀ ਦੇ ਸਾਧ ਸੰਗਤ ਜੀ ਰੱਖਿਆ ਕਰੋ, ਮਾਰਿਆ ਨਾ ਕਰੋ ਸਾਧ ਸੰਗਤ ਜੀ, ਦਰਵੇਸ਼ ਆ ਸਾਧ ਸੰਗਤ ਜੀ। ਆਪਾਂ ਇਹਨਾਂ ਜੀਵਾਂ ਦਾ ਸਾਧ ਸੰਗਤ ਜੀ ਭਲਾ ਸੋਚੀਏ। ਜਿਹੜੀਆਂ ਗਾਵਾਂ ਪਸ਼ੂ ਵਿਚਾਰੇ ਅਵਾਰਾ ਸਾਧ ਸੰਗਤ ਜੀ, ਜ਼ਿਮੀਂਦਾਰ ਉਹਨਾਂ ਨੂੰ ਝੋਨੇ ਦੇ ਵਿੱਚ ਤਾਰਾਂ ਲਾ ਦਿੰਦੇ ਸਾਧ ਸੰਗਤ ਜੀ, ਪਾਸੇ ਆ ਵਾੜ ਕਰ ਦਿੰਦੇ ਆ, ਝੋਨੇ ਵਿੱਚ ਵੜਨ ਨਹੀਂ ਦਿੰਦੇ ਗੇ। ਜੇ ਉਹ ਪਾਸੇ ਸਾਧ ਸੰਗਤ ਜੀ ਹੁਣ ਘਾਹ ਫੂਸ ਵੀ ਉਹਨਾਂ ਵਾਸਤੇ ਨਹੀਂ ਰਹਿੰਦਾ ਇਸ ਰੁੱਤ ਦੇ ਵਿੱਚ ਸਾਧ ਸੰਗਤ ਜੀ, ਸਪਰੇਵਾਂ ਕਰ ਦਿੰਦੇ ਨੇ, ਉਹ ਜਾਨਵਰ ਭੁੱਖੇ ਰਹਿੰਦੇ ਵਿਚਾਰੇ। ਸਾਧ ਸੰਗਤ ਜੀ ਆਪਾਂ ਇੰਨਾ ਜ਼ਰੂਰ ਪੁੰਨ ਕਮਾਇਆ ਕਰੀਏ ਗੁਰੂ ਦੇ ਪਿਆਰਿਓ, ਤਾਂ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਸੱਚੇ ਪਾਤਸ਼ਾਹੀ ਜਿਹੜੇ ਆਪਾਂ ਦਿਨ ਮਨਾਉਂਦੇ ਹਾਂ, ਉਹ ਸਾਧ ਸੰਗਤ ਜੀ ਸਾਨੂੰ ਉਹ ਗੁਰੂ ਪਾਤਸ਼ਾਹ ਜੀ ਖੁਸ਼ੀਆਂ ਦੇਣਗੇ, ਵਧਾਈਆਂ ਦੇਣਗੇ, ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨਗੇ। ਅਤੇ ਆਪਾਂ ਸਾਧ ਸੰਗਤ ਜੀ ਸ਼ਬਦ ਦੇ ਨਾਲ ਜੁੜਨਾ, ਜਿਵੇਂ ਗੁਰੂ ਅਮਰਦਾਸ ਜੀ ਨੇ ਸਾਨੂੰ ਸ਼ਬਦ ਦੇ ਨਾਲ ਹੀ ਜੋੜਿਆ ਸਾਧ ਸੰਗਤ ਜੀ। ਅਤੇ ਇਸ ਤਰ੍ਹਾਂ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਸਾਧ ਸੰਗਤ ਜੀ ਸਭ ਕੁਛ ਹੈ। ਜਿਵੇਂ ਆਪਾਂ ਸਾਧ ਸੰਗਤ ਜੀ ਪੜ੍ਹਦੇ ਹਾਂ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਗੁਰੂ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੇ ਸਾਧ ਸੰਗਤ ਜੀ ਸਭ ਕੁਛ ਹੈ। ਸਾਧ ਸੰਗਤ ਜੀ ਜੋ ਪ੍ਰਭ ਕੋ ਮਿਲ ਬੋਚ ਹੈ, ਖੋਜ ਸ਼ਬਦ ਮੈਂ ਲਏ। ਸਾਧ ਸੰਗਤ ਜੀ ਆਪਾਂ ਸ਼ਬਦ ਦੀ ਵਿਚਾਰ ਕਰੀਏ ਸਾਧ ਸੰਗਤ ਜੀ, ਜਿੱਥੇ ਵੀ ਸਾਧ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਜੀ ਜਾਂਦੇ ਸੀਗੇ ਸਾਧ ਸੰਗਤ ਜੀ, ਉਹ ਸ਼ਬਦ ਗਾਇਨ ਕਰਦੇ ਸੀਗੇ। ਸ਼ਬਦ ਗਾਇਨ ਕਰਕੇ ਸਾਧ ਸੰਗਤ ਜੀ ਵੱਡਿਆਂ ਵੱਡਿਆਂ ਨੂੰ ਰਾਹ ਪਾ ਦਿੰਦੇ ਸੀ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਆਓ ਹੁਣ ਆਪਾਂ ਗੁਰੂ ਦੇ ਪਿਆਰਿਓ ਧੰਨ ਧੰਨ ਖੰਡੇ ਵਾਲੇ ਬਾਪੂ ਦੀਆਂ ਸਾਧ ਸੰਗਤ ਜੀ ਜੋ ਵਡਿਆਈਆਂ ਸਾਧ ਸੰਗਤ ਜੀ ਉਹ ਪੰਦਰਾਂ ਵੀਹ ਮਿੰਟ ਲਾਈਏ ਸਾਧ ਸੰਗਤ ਜੀ। ਅਤੇ ਸਾਧ ਸੰਗਤ ਜੀ ਵਾਹਵਾ ਟਾਈਮ ਕਾਫੀ ਹੋ ਗਿਆ, ਹੋਰ ਵੀ ਤੋ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ।
ਇਹ ਗੁਰੂ ਪਾਤਸ਼ਾਹੀ ਦਾ ਆਪਾਂ ਹੁਕਮਨਾਮਾ ਲੜ ਬੰਨ੍ਹ ਕੇ ਰੱਖਣਾ, ਰੋਜ਼ਾਨਾ ਹੀ ਸਾਧ ਸੰਗਤ ਜੀ ਦੀ ਵਿਚਾਰ ਕਰਨੀ ਹੈ। ਰੋਜ਼ਾਨਾ ਹੀ ਸਾਧ ਸੰਗਤ ਜੀ ਆਪਾਂ ਹਫ਼ਤਾ, ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਮਹੀਨਾ ਸਾਧ ਸੰਗਤ ਜੀ ਜ਼ਰੂਰ ਇਸ ਹੁਕਮਨਾਮੇ ਨੂੰ ਸਾਧ ਸੰਗਤ ਜੀ ਆਪਾਂ ਸਰਵਣ ਕਰਿਆ ਕਰਨਾ। ਇੱਕ ਇੱਕ ਜੋ ਇਹਦੀ ਪੰਕਤੀ ਹੈ ਸਾਧ ਸੰਗਤ ਜੀ ਕਿ ਗੁਰੂ ਸਾਹਿਬ ਜੀ ਸਾਨੂੰ ਕਹਿੰਦੇ ਕੀ ਹੈ, ਸਾਨੂੰ ਕਿਹਦੇ ਨਾਲ ਜੋੜਦੇ ਹੈ, ਉਹ ਇੱਕ ਦੇ ਨਾਲ ਜੋੜਦੇ ਆ ਸਾਧ ਸੰਗਤ ਜੀ, ਅਤੇ ਦੂਸਰੇ ਨਾਲ ਨਹੀਂ ਜੋੜਿਆ ਉਹਨਾਂ ਨੇ ਸਾਧ ਸੰਗਤ ਜੀ। ਦੂਜਾ ਹੈ ਹੀ ਕੋਈ ਨਹੀਂ ਸਾਧ ਸੰਗਤ ਜੀ। ਦੇਹੀਆਂ ਤੋਂ ਬਚ ਕੇ ਸਾਧ ਸੰਗਤ ਜੀ, ਕਬਰਾਂ ਤੋਂ ਬਚ ਕੇ, ਬਾਬਿਆਂ ਤੋਂ ਬਚ ਕੇ ਸਾਧ ਸੰਗਤ ਜੀ, ਇਹਨਾਂ ਤੋਂ ਸਾਧ ਸੰਗਤ ਜੀ ਆਪਾਂ ਪਿੱਛੇ ਰਹਿਣਾ। ਕੱਖ ਨਹੀਂ ਸਾਧ ਸੰਗਤ ਜੀ, ਨਾ ਚੌਂਕੀਆਂ ਭਰਨ ਜਾਇਆ ਕਰੋ। ਕੋਈ ਤਾਗੇ ਨੂੰ ਫੂਕਾਂ ਮਾਰ ਕੇ ਲੈ ਆਉਂਦਾ ਸਾਧ ਸੰਗਤ ਜੀ, ਮਰਵਾ ਲਿਆਉਂਦਾ। ਕੋਈ ਸਾਧ ਸੰਗਤ ਜੀ ਜਲ ਦੇ ਵਿੱਚ ਸਾਧ ਸੰਗਤ ਜੀ ਬੋਤਲ ਦੇ ਵਿੱਚ ਤਵੀਤ ਪਵਾ ਲਿਆਉਂਦਾ ਸਾਧ ਸੰਗਤ ਜੀ, ਘਰ ਦੇ ਵਿੱਚ ਛਿੱਟਾ ਦੇ ਦਿਓ। ਕੋਈ ਸਾਧ ਸੰਗਤ ਜੀ ਕਿੱਲਾ ਮੇਖਾਂ ਦੱਬ ਦਿੰਦਾ ਘਰ ਦੇ ਵਿੱਚ ਲਿਆ ਕੇ। ਕੋਈ ਚੁਰਸਤੇ ਦੇ ਵਿੱਚ ਸਾਧ ਸੰਗਤ ਜੀ ਨਾਰੀਅਲ ਕੋਈ ਢਾਲਾ ਲਾਹ ਆਉਂਦਾ। ਸਾਧ ਸੰਗਤ ਜੀ ਜਿਨ੍ਹਾਂ ਨੂੰ ਇਸ ਕੰਮ ਦੇ ਵਿੱਚ ਸਾਧ ਸੰਗਤ ਜੀ ਕੋਈ ਦਿਲਚਸਪੀ ਪੈ ਗਈ, ਉਹ ਖਹਿੜਾ ਨਹੀਂ ਛੱਡਦੇਗੇ। ਜਿਹੜੇ ਬੁਰਾਈ ਕਰਦੇ ਸਾਧ ਸੰਗਤ ਜੀ, ਉਹਨਾਂ ਦੇ ਅੱਗੇ ਬੁਰਾ ਹੀ ਆਉਂਦਾ ਸਾਧ ਸੰਗਤ ਜੀ। ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢ ਲਓਗੇ ਸਾਧ ਸੰਗਤ ਜੀ। ਪਰ ਜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਆਪਾਂ ਲੜ ਫੜ ਲਵਾਂਗੇ ਤੇ ਫਿਰ ਸਾਨੂੰ ਸਾਧ ਸੰਗਤ ਜੀ ਉਹ ਤਾਰ ਦੇਣਗੇ। ਧੰਨ ਧੰਨ ਖੰਡੇ ਵਾਲੀ ਸੱਚੀ ਸਰਕਾਰ ਦਾ ਸਾਧ ਸੰਗਤ ਜੀ ਇਹੀ ਹੁਕਮ ਹੈ। ਧੰਨ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਜੋ ਦਸ ਪਾਤਸ਼ਾਹੀ ਦੇ ਸਰੂਪ ਪਾਤਸ਼ਾਹ ਜੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹੀ ਹੁਕਮ ਹੈ ਸਾਧ ਸੰਗਤ ਜੀ। ਫਤਿਹ ਬੁਲਾਈ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।